ਗੱਲ ਕਰਾਂਗੇ ਮੋਗਾ ਦੇ ਧਰਮਕੋਟ ਦੀ, ਜਿੱਥੇ ਕਿ ਫਾਇਰਿੰਗ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਪਿੰਡ ਅਮੀਵਾਲਾ ਦੱਸਿਆ ਜਾ ਰਿਹਾ, ਜਿੱਥੇ ਕਿ ਦੋ ਗੁੱਟ ਆਪਸ ਵਿੱਚ ਭਿੜ ਗਏ। ਦੋਵੇਂ ਧਿਰਾਂ ਵਿਚਾਲੇ ਜੰਮ ਕੇ ਗੋਲੀਆਂ ਚੱਲੀਆਂ ਨੇ। ਇੱਕ ਸ਼ਖਸ ਨੂੰ ਗੋਲੀ ਵੀ ਲੱਗੀ ਹੈ। ਗੋਲੀ ਲੱਗਣ ਦੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਪੁਲਿਸ ਤੇ ਇੱਟਾਂ ਪੱਥਰਾਂ ਨਾਲ ਵੀ ਹਮਲਾ ਕੀਤਾ ਗਿਆ। ਦੋ ਤੋਂ ਤਿੰਨ ਪੁਲਿਸ ਵਾਲੇ ਵੀ ਜ਼ਖਮੀ ਦੱਸੇ ਜਾ ਰਹੇ ਨੇ। ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ, ਮੋਗਾ ਦੇ ਧਰਮਕੋਟ 'ਚ ਫਾਇਰਿੰਗ ਹੋਣ ਦਾ ਪੂਰਾ ਮਾਮਲਾ ਸਾਹਮਣੇ ਆਇਆ। ਹਾਲਾਂਕਿ ਜਾਂਚ ਦਾ ਵਿਸ਼ਾ ਹੈ, ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਕਿ ਕਿਸ ਗੱਲ ਨੂੰ ਲੈ ਕੇ, ਕਿਸ ਰੰਜਿਸ਼ ਦੇ ਤਹਿਤ ਦੋ ਗੁੱਟ ਆਪਸ 'ਚ ਭਿੜੇ, ਪਰ ਮਾਮਲਾ ਇੰਨਾ ਵੱਧ ਗਿਆ, ਬਹਿਸਬਾਜ਼ੀ ਇੰਨੀ ਵੱਧ ਗਈ ਕਿ ਫਾਇਰਿੰਗ ਵੀ ਕੀਤੀ ਗਈ। ਤੇ ਮੌਕੇ ਤੇ ਜਦੋਂ ਪੁਲਿਸ ਪਾਰਟੀ ਪਹੁੰਚੀ, ਪੁਲਿਸ ਦੀ ਟੀਮ ਪਹੁੰਚੀ ਤੇ ਪੁਲਿਸ ਤੇ ਵੀ ਇੱਟਾਂ ਪੱਥਰਾਂ ਦੇ ਨਾਲ ਜੋ ਹੈ ਪਥਰਾਅ ਕੀਤਾ ਗਿਆ। ਮੇਰੇ ਨਾਲ ਮੇਰੇ ਸਹਿਯੋਗੀ ਦੀਪਕ ਸਿੰਗਲਾ ਤੇ ਮੇਰੇ ਨਾਲ ਮੇਰੇ ਸਹਿਯੋਗੀ ਦੀਪਕ ਸਿੰਗਲਾ ਲਾਈਵ ਜੁੜੇ ਹੋਏ ਨੇ। ਦੀਪਕ, ਜਾਨਣਾ ਚਾਹਾਂਗੇ ਕਿ ਕਿਸ ਗੱਲ ਨੂੰ ਲੈ ਕੇ ਆ ਪੂਰਾ ਮਾਮਲਾ, ਤਕਰਾਰ ਹੋਈ? ਦੀਪਕ, ਤੁਸੀਂ ਮੈਨੂੰ ਸੁਣ ਪਾ ਰਹੇ ਹੋ?
ਥੋੜੀ ਇੱਧਰ ਹੋ ਜਾ।
ਤੇ ਮੋਗਾ ਦੇ ਧਰਮਕੋਟ ਫਾਇਰਿੰਗ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਪਿੰਡ ਅਮੀਵਾਲਾ ਦੀਆਂ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, ਜਿੱਥੇ ਕਿ ਅਮੀਵਾਲਾ 'ਚ ਦੋ ਗੁੱਟ ਆਪਸ 'ਚ ਭਿੜੇ ਨੇ। ਇਸ ਦੇ ਚਲਦੇ ਹੀ ਦੱਸਦੇ ਕਿ ਜਦੋਂ ਪੁਲਿਸ ਪਾਰਟੀ ਉੱਥੇ ਪਹੁੰਚੀ, ਮੌਕੇ ਤੇ ਪਹੁੰਚੀ, ਤੇ ਪੁਲਿਸ ਪਾਰਟੀ ਤੇ ਵੀ, ਪੁਲਿਸ ਦੀ ਟੀਮ ਤੇ ਵੀ ਇੱਟਾਂ ਪੱਥਰਾਂ ਦੇ ਨਾਲ ਹਮਲਾ ਕੀਤਾ ਗਿਆ। ਮੌਕੇ ਤਸਵੀਰਾਂ ਤੁਹਾਨੂੰ ਵਿਖਾ ਰਹੇ, ਤਮਾਮ ਜੋ ਪੁਲਿਸ ਮੁਲਾਜ਼ਮ ਤਸਵੀਰਾਂ 'ਚ ਵੇਖੇ ਜਾ ਸਕਦੇ ਨੇ, ਆਹੀ ਉਹ ਤੇ ਪੁਲਿਸ ਪਾਰਟੀ ਤੇ ਵੀ ਹਮਲਾ ਕੀਤਾ ਗਿਆ। ਮੇਰਾ ਮੇਰੇ ਸਹਿਯੋਗੀ ਦੀਪਕ ਸਿੰਗਲਾ ਲਾਈਵ ਜੁੜੇ ਹੋਏ ਨੇ। ਦੀਪਕ, ਜਾਨਣਾ ਚਾਹਾਂਗੇ ਕਿ ਪੂਰਾ ਮਾਮਲਾ ਕੀ ਹੈ, ਕਿਸ ਰੰਜਿਸ਼ ਦੇ ਤਹਿਤ ਮਾਮਲਾ ਇੰਨਾ ਵੱਧ ਗਿਆ, ਦੋ ਧਿਰਾਂ ਦੇ ਵਿਚਾਲੇ ਕੀ ਫਾਇਰਿੰਗ ਕਰ ਦਿੱਤੀ ਗਈ?
ਦੇਖੋ ਸਰਬਜੋਤ, ਜਿਹੜਾ ਹਜੇ ਤੱਕ ਮਾਮਲਾ ਸਾਹਮਣੇ ਆ ਰਿਹਾ, ਕਿਉਂਕਿ ਪੁਲਿਸ ਦੇ ਅਧਿਕਾਰੀਆਂ ਵੱਲੋਂ ਜਿਹੜੀ ਗੱਲਬਾਤ ਕੀਤੀ ਗਈ ਹੈ ਸਾਡੇ ਨਾਲ ਫੋਨ ਤੇ, ਉਹਨਾਂ ਵੱਲੋਂ ਕਹਿਣਾ ਹੈ ਕਿ ਰਾਤ ਦੇਰ ਰਾਤ ਇੱਕ ਇੱਕ ਸੌ ਬਾਰਾਂ ਤੇ ਕੰਪਲੇਂਟ ਆਈ ਸੀ, ਜਿਸ ਤੇ ਲੈ ਕੇ ਪੁਲਿਸ ਜਿਹੜੀ ਹੈ, ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਸੀ ਔਰ ਉੱਥੇ ਜਿਹੜਾ ਪਥਰਾਵ ਸ਼ੁਰੂ ਹੋ ਗਿਆ, ਕਿਉਂਕਿ ਉਸ ਤੋਂ ਪਹਿਲਾਂ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇੱਕ ਗੋਲੀ ਵੀ ਚੱਲੀ ਸੀਗੀ, ਗੋਲੀ ਜਿਹੜੀ ਹੈ ਦੂਜੇ ਪਿੰਡ ਜਾ ਕੇ ਚਲਾਈ ਜਾ ਰਹੀ ਸੀ। ਜਿਹੜੇ ਪੁਲਿਸ ਅਧਿਕਾਰੀਆਂ ਵੱਲੋਂ ਕਹਿਣਾ ਕਿ ਹਜੇ ਤੱਕ ਕੁਝ ਸਾਫ਼ ਨਹੀਂ ਹੈ ਆਖਿਰ ਸਾਰਾ ਮਾਮਲਾ ਕੀ ਹੈ, ਕਿਉਂਕਿ ਅਸੀਂ ਇਸ ਟਾਈਮ ਮੌਕੇ ਤੇ ਪਹੁੰਚੇ ਹਾਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਇਹ ਉਹੀ ਰੋਡ ਹੈ, ਉਹੀ ਜਗ੍ਹਾ ਹੈ, ਥੋੜੀ ਦੂਰ ਅੱਗੇ ਜਾ ਕੇ ਉਹ ਘਰ ਹੈ ਜਿੱਥੇ ਇਹ ਸਭ ਕੁਝ ਹੋਇਆ। ਕਿਉਂਕਿ ਜਿਹੜਾ ਪੁਲਿਸ ਅਧਿਕਾਰੀਆਂ ਵੱਲੋਂ ਕਹਿਣਾ ਹੈ ਕਿ ਦੇਰ ਰਾਤ ਇੱਕ ਪੁਲਿਸ ਨੂੰ ਇੱਕ ਸੌ ਬਾਰਾਂ ਤੇ ਕਾਲ ਆਈ ਸੀ ਲੜਾਈ ਝਗੜੇ ਦੀ, ਇੱਕ ਗੋਲੀ ਚੱਲਣ ਦੀ, ਜਿਸ ਨੂੰ ਲੈ ਕੇ ਪੁਲਿਸ ਜਿਹੜੀ ਹੈ ਮੌਕੇ ਤੇ ਪਹੁੰਚੀ ਸੀ ਔਰ ਮੌਕੇ ਤੇ ਜਦੋਂ ਪੁਲਿਸ ਪਹੁੰਚੀ ਤੇ ਦੱਸਿਆ ਜਾ ਰਿਹਾ ਕਿ ਉਹਨਾਂ ਤੇ ਪਥਰਾਵ ਕੀਤਾ ਗਿਆ ਔਰ ਗੋਲੀ ਵੀ ਚੱਲੀ ਹੈ। ਦੂਜੇ ਪਾਸੋਂ ਇਹ ਵੀ ਜਾਣਕਾਰੀ ਮਿਲੀ ਹੈ ਕਿ ਪੁਲਿਸ ਨੇ ਵੀ ਰੋਕਣ ਲਈ ਹਵਾਈ ਫਾਇਰ ਕੀਤੀ ਹੈ, ਜੋ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਫੋਨ ਤੇ ਜਿਹੜੀ ਸਾਡੀ ਗੱਲਬਾਤ ਹੋਈ ਹੈ। ਲੇਕਿਨ ਹਾਲਾਂਕਿ ਇਸ ਮਾਮਲੇ ਦੇ ਵਿੱਚ ਸਾਰੀ ਜਾਂਚ ਕੀਤੀ ਜਾ ਰਹੀ ਹੈ, ਲੇਕਿਨ ਇਸ ਸਾਰੇ ਮਾਮਲੇ ਦੇ ਵਿੱਚ ਇੱਕ ਜਿਹੜਾ ਪਿੰਡ ਵਾਸੀ ਹੈ, ਜਿਹੜਾ ਮਲਕੀਤ ਸਿੰਘ ਦੱਸਿਆ ਜਾ ਰਿਹਾ ਹੈ, ਉਹਨੂੰ ਗੋਲੀ ਲੱਗੀ ਹੈ, ਜਿਹਨੂੰ ਕਿ ਡੀਐਮਸੀ ਲੁਧਿਆਣਾ ਰੈਫਰ ਕਰ ਦਿੱਤਾ। ਔਰ ਦੂਜੇ ਪਾਸੇ ਦੱਸਿਆ ਜਾ ਰਿਹਾ ਹੈ ਕਿ ਦੋ ਤੋਂ ਤਿੰਨ ਪੁਲਿਸ ਕਰਮੀ ਹੈ ਜਿਹੜੇ ਜਿਨ੍ਹਾਂ ਦੇ ਪਥਰਾਵ ਦੇ ਵਿੱਚ ਜ਼ਖਮੀ ਹੋਏ ਹੈ, ਉਹ ਜ਼ਖਮੀ ਹੋਏ ਹੈ। ਇਸ ਮਾਮਲੇ ਦੇ ਵਿੱਚ ਵੱਡੇ ਅਧਿਕਾਰੀ ਜਿਹੜੀ ਹੈ ਸਾਰੀ ਜਾਂਚ ਕਰ ਰਹੇ ਹੈ, ਆਖਿਰ ਸਾਰਾ ਕੀ ਮਾਮਲਾ ਸੀ, ਕਿਉਂਕਿ ਜਿਹੜਾ ਮਾਮਲਾ ਸਾਹਮਣੇ ਆ ਰਿਹਾ ਕਿ ਇਹ ਦੱਸਿਆ ਜਾ ਰਿਹਾ ਕਿ ਇੱਕ ਸੌ ਬਾਰਾਂ ਤੇ ਜਿਹੜੀ ਕਾਲ ਆਈ ਸੀਗੀ, ਭੋਇਪੁਰ ਦੇ ਵਿੱਚ ਇੱਕ ਪਿੰਡ ਦੇ ਵਿੱਚ ਗੋਲੀ ਚੱਲੀ ਸੀ। ਉਸ ਤੋਂ ਬਾਅਦ ਇੱਕ ਸੌ ਬਾਰਾਂ ਤੇ ਜਿਹੜੀ ਕੰਪਲੇਂਟ ਗਈ ਸੀ, ਕੰਪਲੇਂਟ ਨੂੰ ਸੋਲਵ ਕਰਨ ਲਈ ਜਿਹੜੀ ਹੈ ਕੰਪਲੇਂਟ ਤੇ ਜਿਹੜੀ ਹੈ ਪੁਲਿਸ ਪਾਰਟੀ ਪਹੁੰਚੀ ਸੀ। ਔਰ ਇਸੇ ਜਗ੍ਹਾ ਤੇ ਤੁਸੀਂ ਅੱਗੇ ਦੇਖ ਸਕਦੇ ਹੋ ਕਿ ਅੱਗੇ ਘਰ ਹੈ, ਘਰ ਦੇ ਵਿੱਚ ਇਸ ਟਾਈਮ ਕੋਈ ਵੀ ਨਹੀਂ ਹੈ।
ਹੂੰ
ਘਰ ਦੇ ਵਿੱਚ ਜਿਹੜਾ ਉੱਥੇ ਪੁਲਿਸ ਪਹੁੰਚੀ ਸੀਗੀ, ਜਿਸ ਤੋਂ ਬਾਅਦ ਇੱਟਾਂ ਰੋੜੇ ਚੱਲੇ ਔਰ ਗੋਲੀਆਂ ਵੀ ਚੱਲੀਆਂ। ਸਰਬਜੋਤ।
ਜੀ ਦੀਪਕ, ਆ ਵੀ ਜਾਨਣਾ ਚਾਹਾਂਗੇ ਕਿ ਹੁਣ ਤੱਕ ਪਤਾ ਚੱਲ ਪਾਇਆ ਹੈ ਕਿਸ ਗੱਲ ਨੂੰ ਲੈ ਕੇ ਪੂਰੀ ਤਕਰਾਰ ਹੋਈ ਹੈ? ਜੋ ਜ਼ਖਮੀ ਹੋਏ ਨੇ ਪੁਲਿਸ ਕਰਮੀ, ਉਹਨਾਂ ਦੀ ਹਾਲਤ ਕੀ ਕੁਝ ਦੱਸੀ ਜਾ ਰਹੀ?
ਦੇਖੋ, ਇਸ ਮਾਮਲੇ ਦੇ ਵਿੱਚ ਹਜੇ ਪੁਲਿਸ ਅਧਿਕਾਰੀ ਥੋੜੀ ਦੇਰ ਤੋਂ ਸਾਫ਼ ਕਰਨਗੇ, ਕਿਉਂਕਿ ਇਹ ਵੀ ਦੱਸਿਆ ਜਾ ਰਿਹਾ ਕਿ ਇੱਕ ਮਾਮਲਾ ਦਰਜ ਹੋ ਰਿਹਾ। ਔਰ ਦੂਜੇ ਪਾਸੇ ਜਿਹੜੇ ਜ਼ਖਮੀ ਨੇ, ਜ਼ਖਮੀ ਮੋਗਾ ਦੇ ਸਿਵਲ ਹਸਪੀਟਲ ਦੇ ਵਿੱਚ ਇੱਕ ਰਜਿੰਦਰ ਸਿੰਘ ਜਿਹੜਾ ਕਾਂਸਟੇਬਲ ਹੈ ਉਹ ਐਡਮਿਟ ਹੈ, ਔਰ ਦੂਜੇ ਪਾਸੇ ਜਿਹੜਾ ਇੱਕ ਪਿੰਡ ਵਾਸੀ ਹੈ ਮਲਕੀਤ ਸਿੰਘ, ਜਿਹਨੂੰ ਕਹਿੰਦੇ ਗੋਲੀ ਲੱਗੀ ਹੈ, ਉਹਨੂੰ ਲੁਧਿਆਣਾ ਰੈਫਰ ਕਰ ਦਿੱਤਾ ਗਿਆ। ਸਰਬਜੋਤ।
ਹੂੰ ਤੇ ਮੌਕੇ ਕੋਈ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ?
ਦੇਖੋ ਸਰਬਜੋਤ, ਅਗਰ ਸੀਸੀਟੀਵੀ ਦੀ ਗੱਲ ਕੀਤੀ ਜਾਵੇ ਤਾਂ ਜਿਸ ਰੋਡ ਤੇ ਅਸੀਂ ਖੜੇ ਹਾਂ ਪਈ ਹੈ ਇੱਕ ਖੇਤਾਂ ਦੇ ਵਿੱਚ ਜਿਹੜੀ ਹੁੰਦੀ ਹੈ, ਕਿਉਂਕਿ ਖੇਤਾਂ ਦੇ ਵਿੱਚ ਘਰ ਹੈ, ਇੱਥੇ ਕੋਈ ਵੀ ਸੀਸੀਟੀਵੀ ਜਿਹੜਾ ਨਜ਼ਰ ਨਹੀਂ ਆ ਰਿਹਾ, ਕਿਉਂਕਿ ਅਸੀਂ ਵੀ ਉੱਥੇ ਘਰ ਕੋਲ ਜਾਏ ਗਏ ਸੀਗੇ ਔਰ ਉੱਥੇ ਵੀ ਕੋਈ ਸੀਸੀਟੀਵੀ ਨਜ਼ਰ ਨਹੀਂ ਆ ਰਿਹਾ।
ਹੂੰ ਹੂੰ
ਹਾਲਾਂਕਿ ਪੁਲਿਸ ਦੀ ਇੱਕ ਗੱਡੀ ਜਿਹੜੀ ਹੈ ਰਾਤ ਦੀ ਇੱਥੇ ਖੜੀ ਸੀ, ਉਹ ਪੁਲਿਸ ਥੋੜੀ ਦੇਰ ਪਹਿਲਾਂ ਇੱਥੋਂ ਸਰਬਜੋਤ ਲੈ ਗਈ ਹੈ।
ਹੂੰ
ਥੋੜੀ ਦੇਰ ਦੇ ਵਿੱਚ ਪੁਲਿਸ ਅਧਿਕਾਰੀ ਸਾਫ਼ ਕਰਨਗੇ ਕਿ ਆਖਿਰ ਸਾਰਾ ਮਾਮਲਾ ਕੀ ਹੋਇਆ, ਕਿਵੇਂ ਗੋਲੀਆਂ ਚੱਲੀਆਂ, ਕਿੱਧਰੋਂ ਕਿੰਨੀਆਂ ਗੋਲੀਆਂ ਚੱਲੀਆਂ ਔਰ ਕਿੰਨਾ ਪਥਰਾਵ ਹੋਇਆ ਔਰ ਇਸ ਮਾਮਲੇ ਦੇ ਵਿੱਚ ਕੀ ਕਾਰਵਾਈ ਕੀਤੀ ਗਈ ਹੈ।
ਨਹੀਂ ਦੀਪਕ, ਤੁਸੀਂ ਦੱਸ ਰਹੇ ਹੋ ਕਿ ਦੋ ਗੁੱਟਾਂ ਦੇ ਵਿਚਾਲੇ ਪੂਰੀ ਫਾਇਰਿੰਗ ਹੋਈ ਹੈ, ਤਕਰਾਰ ਹੋਈ ਹੈ। ਆ ਕੁਝ ਪਤਾ ਚੱਲ ਪਾਇਆ ਹੈ ਕਿ ਕਿੰਨੇ ਲੋਕ ਇਸ ਪੂਰੀ ਫਾਇਰਿੰਗ ਚ, ਇਸ ਪੂਰੀ ਬਹਿਸਬਾਜ਼ੀ ਚ, ਲੜਾਈ ਚ ਸ਼ਾਮਲ ਸੀਗੇ, ਦੋਨੋਂ ਗੁੱਟਾਂ ਦੀ ਅਸੀਂ ਜੇ ਗੱਲ ਕਰੀਏ?
ਦੇਖੋ ਦੇਖੋ ਸਰਬਜੋਤ, ਜਿਹੜੀ ਪੁਲਿਸ ਵੱਲੋਂ ਕਿਹਾ ਜਾ ਰਿਹਾ ਕਿ ਪੁਲਿਸ ਨੂੰ ਇੱਕ ਇੱਕ ਸੌ ਬਾਰਾਂ ਤੇ ਕੰਪਲੇਂਟ ਆਈ ਸੀਗੀ ਕਿ ਜਿਹੜੇ ਇਹ ਇੱਥੇ ਰਹਿੰਦੇ ਨੇ ਲੋਕ, ਉਹ ਦੂਜੇ ਪਿੰਡ ਜਾ ਕੇ ਇੱਕ ਗੋਲੀ ਚਲਾ ਕੇ ਆਏ ਸੀ।
ਹੂੰ
ਉਸ ਤੋਂ ਬਾਅਦ ਜਿਹੜੀ ਹੈ ਪੁਲਿਸ ਪਾਰਟੀ ਇੱਥੇ ਪਹੁੰਚੀ ਸੀ। ਜਦੋਂ ਪੁਲਿਸ ਪਾਰਟੀ ਇੱਥੇ ਪਹੁੰਚੀ, ਉਹਨਾਂ ਤੇ ਪਥਰਾਵ ਕੀਤਾ ਗਿਆ, ਫਾਇਰ ਕੀਤਾ ਗਿਆ, ਜਿਸ ਤੋਂ ਬਾਅਦ ਪੁਲਿਸ ਵੱਲੋਂ ਵੀ ਹਵਾਈ ਫਾਇਰਿੰਗ ਕੀਤੀ ਗਈ ਰੋਕਣ ਨੂੰ ਲੈ ਕੇ। ਔਰ ਉਸ ਸਭ ਦੇ ਵਿੱਚ ਜਿਹੜਾ ਇੱਕ ਪਿੰਡ ਵਾਸੀ ਸੀ ਮਲਕੀਤ ਸਿੰਘ, ਉਹ ਵੀ ਉਹਨਾਂ ਨੂੰ ਰੋਕਣ ਆਇਆ ਸੀਗਾ, ਜਿਹਦੇ ਗੋਲੀ ਲੱਗੀ ਹੈ, ਜਿਹਨੂੰ ਡੀਐਮਸੀ ਲੁਧਿਆਣਾ ਰੈਫਰ ਕਰ ਦਿੱਤਾ ਗਿਆ। ਔਰ ਜਿਹੜਾ ਇੱਟਾਂ ਰੋੜੇ ਚੱਲਿਆ, ਉਹਦੇ ਵਿੱਚ ਦੱਸਿਆ ਜਾ ਰਿਹਾ ਕਿ ਤਿੰਨ ਮੁਲਾਜ਼ਮ ਜਿਹੜੇ ਆ ਉਹ ਜ਼ਖਮੀ ਹੈ। ਸਰਬਜੋਤ।
ਨਹੀਂ, ਜੇ ਪੂਰਾ ਮਾਮਲਾ ਅਸੀਂ ਸਮਝਣ ਦੀ ਕੋਸ਼ਿਸ਼ ਕਰੀਏ ਤੇ ਪੂਰਾ ਮਾਮਲਾ ਹੈ ਇੱਕ ਪਿੰਡ ਦੇ ਲੋਕਾਂ ਨੇ ਦੂਸਰੇ ਪਿੰਡ 'ਚ ਜਾ ਕੇ ਫਾਇਰਿੰਗ ਕੀਤੀ।
ਦੇਖੋ, ਸਾਰਾ ਮਾਮਲਾ ਜਿਹੜਾ ਇੱਕ ਪਿੰਡ ਜਿਹੜਾ ਭੋਇਪੁਰ ਦੇ ਨਿਵਾਸੀ ਹੈ ਕੁਝ, ਉਹਨਾਂ ਵੱਲੋਂ ਇੱਕ ਸੌ ਬਾਰਾਂ ਤੇ ਕੰਪਲੀਟ ਕੀਤੀ ਗਈ ਸੀ, ਜਿਹੜਾ ਪੁਲਿਸ ਅਧਿਕਾਰੀਆਂ ਵੱਲੋਂ ਹਜੇ ਤੱਕ ਕਹਿਣਾ ਹੈ।
ਹੂੰ
ਲੇਕਿਨ ਇਸ ਦੇ ਮਾਮਲੇ ਦੇ ਵਿੱਚ ਸਾਰਾ ਕੁਝ ਕੀ ਸਾਫ਼ ਹੁੰਦਾ ਹੈ, ਇਹ ਪੁਲਿਸ ਹਜੇ ਥੋੜੀ ਦੇਰ ਤੱਕ ਦੱਸੇਗੀ। ਸਰਬਜੋਤ।
ਜੀ ਜੀ ਬਹੁਤ ਬਹੁਤ ਸ਼ੁਕਰੀਆ।
ਇੱਕ ਸੌ ਬਾਰਾਂ ਦੀ ਕੰਪਲੇਂਟ ਹੈ ਜਿਹੜੀ, ਇੱਕ ਸੌ ਬਾਰਾਂ ਦੀ ਕੰਪਲੇਂਟ ਤੇ ਜਿਹੜੀ ਹੈ ਪੁਲਿਸ ਇੱਥੇ ਪਹੁੰਚੀ ਸੀ ਦੇਰ ਰਾਤ।
ਜੀ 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 ਬਹੁਤ ਬਹੁਤ ਸ਼ੁਕਰੀਆ ਦੀਪਕ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ ਮੋਗਾ ਦੇ ਪਿੰਡ ਧਰਮਕੋਟ ਚ ਫਾਇਰਿੰਗ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਤਰ੍ਹਾਂ ਕਿ ਮੇਰੇ ਸਹਿਯੋਗੀ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ ਪੂਰਾ ਮਾਮਲਾ ਕੀ ਕੁਝ ਹੈ। ਹਾਲੇ ਥੋੜੀ ਦੇਰ ਚ ਪੁਲਿਸ ਦੇ ਵੱਲੋਂ ਕਲੈਰੀਫਿਕੇਸ਼ਨ ਇਸ ਪੂਰੇ ਮਾਮਲੇ ਤੇ ਆਏਗਾ ਕਿ ਕਿਸ ਗੱਲ ਨੂੰ ਲੈ ਕੇ, ਕਿਸ ਰੰਜਿਸ਼ ਨੂੰ ਲੈ ਕੇ ਆ ਗੋਲੀਬਾਰੀ ਫਾਇਰਿੰਗ ਕੀਤੀ ਗਈ। ਪਿੰਡ ਅਮੀਵਾਲਾ ਦੱਸਿਆ ਜਾ ਰਿਹਾ, ਜਿੱਥੇ ਕਿ ਦੋ ਗੁੱਟ ਆਪਸ ਵਿੱਚ ਭਿੜ ਗਏ।
ਇੱਕ ਪਿੰਡ ਦੇ ਲੋਕਾਂ ਨੇ ਦੂਸਰੇ ਪਿੰਡ 'ਚ ਜਾ ਕੇ ਫਾਇਰਿੰਗ ਕੀਤੀ। ਇੱਕ ਸੌ ਬਾਰਾਂ ਤੇ ਦੇਰ ਰਾਤ ਪੁਲਿਸ ਨੂੰ ਕੰਪਲੇਂਟ ਮਿਲੀ। ਪੁਲਿਸ ਪਾਰਟੀ ਮੌਕੇ ਤੇ ਪਹੁੰਚਦੀ ਹੈ। ਜਿਵੇਂ ਹੀ ਪੁਲਿਸ ਦੇ ਵੱਲੋਂ ਇਹਨਾਂ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪੁਲਿਸ ਦੇ ਨਾਲ ਵੀ ਇੱਟਾਂ ਪੱਥਰਾਂ ਦੇ ਨਾਲ ਪਥਰਾਅ ਕੀਤਾ ਜਾਂਦਾ ਹੈ, ਅਟੈਕ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਹਵਾਈ ਫਾਇਰ ਵੀ ਕੱਢੇ ਜਾਂਦੇ ਨੇ, ਪਰ ਪੁਲਿਸ ਪਾਰਟੀ ਤੇ ਵੀ ਹਮਲਾ ਕੀਤਾ ਜਾਂਦਾ ਹੈ, ਜਿਸ ਦੇ ਚਲਦੇ ਦੋ ਤੋਂ ਤਿੰਨ ਪੁਲਿਸ ਕਰਮੀ ਜ਼ਖਮੀ ਦੱਸੇ ਜਾ ਰਹੇ, ਜਿਹੜੇ ਇਲਾਜ ਲਈ ਹਸਪਤਾਲ 'ਚ ਭਰਤੀ ਨੇ। ਤੇ ਇਸ ਪੂਰੇ ਮਾਮਲੇ 'ਚ ਇੱਕ ਪਿੰਡ ਵਾਲਾ ਮਲਕੀਤ ਸਿੰਘ ਦੱਸਿਆ ਜਾ ਰਿਹਾ ਹੈ ਜਿਹੜੇ ਇਲਾਜ ਹੈ, ਜਿਸ ਨੂੰ ਕਿ ਲੁਧਿਆਣਾ ਡੀਐਮਸੀ ਰੈਫਰ ਕਰ ਦਿੱਤਾ ਗਿਆ ਹੈ। ਪੁਲਿਸ ਮੌਕੇ ਤੇ ਪਹੁੰਚੀ, ਪੁਲਿਸ ਦੇ ਟੀਮ ਤੇ ਵੀ ਪਥਰਾਅ ਕੀਤਾ ਗਿਆ, ਯਾਨੀ ਕਿ ਜੋ ਮਾਮਲਾ ਹੈ ਬੇਹੱਦ ਹੀ ਸੰਗੀਨ ਹੋ ਜਾਂਦਾ ਹੈ। ਹਾਲਾਂਕਿ ਇਸ ਪੂਰੇ ਮਾਮਲੇ ਦੀ ਜੋ ਇਨਵੈਸਟੀਗੇਸ਼ਨ ਹੈ ਪੁਲਿਸ ਟੀਮ ਦੇ ਵੱਲੋਂ ਲਗਾਤਾਰ ਜਾਰੀ ਹੈ, ਪਰ ਮੋਗਾ ਦੇ ਧਰਮਕੋਟ 'ਚ ਫਾਇਰਿੰਗ ਹੋਈ ਹੈ। ਵੱਡਾ ਸਵਾਲੀਆ ਨਿਸ਼ਾਨ ਕਿ ਜਦੋਂ ਪੁਲਿਸ ਇਸ ਪੂਰੇ ਮਾਮਲੇ ਨੂੰ ਸੁਲਝਾਉਣ ਲਈ ਉੱਥੇ ਪਹੁੰਚੀ ਸੀ, ਪੁਲਿਸ ਪਾਰਟੀ ਤੇ ਕਿਹਨਾਂ ਦੇ ਵੱਲੋਂ ਹਮਲਾ ਕੀਤਾ ਗਿਆ, ਪੁਲਿਸ ਵੱਲੋਂ ਹਵਾਈ ਫਾਇਰ ਕੱਢੇ ਗਏ, ਉਸ ਤੋਂ ਬਾਅਦ ਹੀ ਆ ਪੂਰਾ ਮਾਮਲਾ ਕਿਤੇ ਨਾ ਕਿਤੇ ਸੁਲਝਿਆ। ਹਾਲਾਂਕਿ ਪੁਲਿਸ ਦੇ ਵੱਲੋਂ ਇਨਵੈਸਟੀਗੇਸ਼ਨ ਲਗਾਤਾਰ ਜਾਰੀ ਹੈ। ਖੇਤਾਂ ਦੇ ਵਿਚਕਾਰ ਹੀ ਪਿੰਡ ਹੈ ਜਿੱਥੇ ਕਿ ਘਰ ਬਣਿਆ ਹੋਇਆ ਹੈ, ਜਿੱਥੇ ਕਿ ਇੱਕ ਧਿਰ ਦੇ ਵੱਲੋਂ ਦੂਸਰੇ ਪਿੰਡ 'ਚ ਆ ਕੇ ਆ ਫਾਇਰਿੰਗ ਕਰਨ ਦਾ ਪੂਰਾ ਮਾਮਲਾ ਸਾਹਮਣੇ ਆਇਆ ਹੈ। ਕੁਝ ਹੀ ਦੇਰ 'ਚ ਸਪਸ਼ਟ ਹੋ ਜਾਏਗਾ, ਕਲੀਅਰ ਹੋ ਜਾਏਗਾ ਕਿ ਮਾਮਲਾ ਕੀ ਕੁਝ ਰਿਹਾ ਹੈ। ਹਾਲਾਂਕਿ ਇੱਕ ਪਿੰਡ ਵਾਸੀ ਗੰਭੀਰ ਜ਼ਖਮੀ ਦੱਸਿਆ ਜਾ ਰਿਹਾ ਹੈ, ਜਿਸ ਨੂੰ ਕਿ ਤੁਰੰਤ ਲੁਧਿਆਣਾ ਦੇ ਡੀਐਮਸੀ ਰੈਫਰ ਕੀਤਾ ਗਿਆ ਹੈ। ਦੋ ਤੋਂ ਤਿੰਨ ਪੁਲਿਸ ਕਰਮੀ ਵੀ ਇਸ ਪੂਰੇ ਮਾਮਲੇ 'ਚ ਜ਼ਖਮੀ ਦੱਸੇ ਜਾ ਰਹੇ ਨੇ। ਦੇਰ ਰਾਤ ਇੱਕ ਸੌ ਬਾਰਾਂ ਤੇ ਕੰਪਲੇਨ ਆਈ ਸੀ ਲੜਾਈ ਝਗੜੇ ਦੀ ਤੇ ਪੁਲਿਸ ਮੌਕੇ ਤੇ ਪਹੁੰਚੀ ਤੇ ਆ ਤਮਾਮ ਜੋ ਹੈ ਘਟਨਾ ਵਾਪਰੀ।